ਕਰਨ ਲੱਗੇ ਕਿ ਜੀ ਮੈਂ ਬਾਰਾਂ ਹਜ਼ਾਰ ਕਰੋੜ ਰੁਪਇਆ ਲੈ ਗਿਆ, ਕੌਣ ਲੁੱਟ ਕੇ ਲੈ ਗਿਆ? ਮੈਂ ਪੁੱਛਣਾ ਚਾਹੁੰਦਾ ਕਾਂਗਰਸ ਦੇ ਸਾਥੀਆਂ ਨੂੰ, ਕੀ ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਤੁਸੀਂ ਪੈਸੇ ਆਪਦੇ ਖਰਚ ਕੀਤੇ ਸੀ, ਤੁਹਾਡੇ ਸਮੇਂ 'ਚ ਖਰਚ ਹੋਏ ਨੇਗੇ, ਉਹ ਕਿੱਥੇ ਖਰਚ ਹੋਏ ਨੇਗੇ? ਮੰਨ ਲਓ ਇੱਕ, ਦੋ, ਤਿੰਨ, ਚਾਰ ਬੰਦੇ ਤਾਂ ਉਸ ਸੌਰੀ ਮੈਂਬਰ ਤਾਂ ਉਸ ਕੈਬਨਿਟ ਦਾ ਹਿੱਸਾ ਸੀਗੇ। ਮੰਨ ਲਓ ਕੈਪਟਨ ਸਾਹਿਬ ਦਾ ਵੀ ਹਿੱਸਾ ਸੀ, ਚੰਨੀ ਸਾਹਿਬ ਦਾ ਵੀ ਹਿੱਸਾ ਸੀ। ਕੀ ਤੁਸੀਂ ਕੈਬਨਿਟ 'ਚ ਜਾ ਕੇ ਬੈਠ ਕੇ ਦਸਤਖਤ ਕਰਕੇ ਆ ਜਾਂਦੇ ਸੀਗੇ? ਕੀ ਤੁਸੀਂ ਕੈਬਨਿਟ ਦੇ ਫੈਸਲਿਆਂ ਨੂੰ ਫੋਲੋ ਨਹੀਂ ਕਰਦੇ ਸੀ? ਕੀ ਤੁਸੀਂ ਉਹਨਾਂ ਕੈਬਨਿਟਾਂ 'ਚ ਪੜ੍ਹ ਕੇ ਨਹੀਂ ਜਾਂਦੇ ਸੀ ਏਜੰਡੇ? ਕੀ ਤੁਸੀਂ ਸਿਰਫ ਉੱਥੇ ਹਾਜ਼ਰੀ ਲਾਉਣ ਜਾਂਦੇ ਸੀਗੇ? ਬੜਾ ਅੱਛਾ ਲੱਗਿਆ, ਮੈਂ ਦੇਖ ਰਿਹਾ ਸੀਗਾ ਕਿ ਇੱਕ ਮਿੰਟ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਇਆ, ਬਾਰਾਂ ਹਜ਼ਾਰ ਕਰੋੜ ਰੁਪਇਆ। ਉਹ ਭਾਈ, ਪਹਿਲਾਂ ਪੜ੍ਹ ਕੇ ਤਾਂ ਆ ਜਾਂਦੇ। ਤੁਸੀਂ ਸਤਿਕਾਰਯੋਗ ਹੋ। ਅਸੀਂ ਤਾਂ, ਮੈਂ ਦੇਖ ਰਿਹਾ ਸੀਗਾ, ਅਸੀਂ ਤਾਂ ਟਾਟ ਵਾਲੇ ਸਕੂਲ 'ਚ ਪੜ੍ਹਿਆ ਮਾਨ ਸਾਹਿਬ, ਗਰੀਬ ਘਰਾਂ ਚੋਂ ਆਇਆਂਗੇ ਉੱਠ ਕੇ, ਗਰੀਬ ਪਰਿਵਾਰਾਂ ਚੋਂ ਉੱਠ ਕੇ ਆਇਆਂਗੇ। ਇਹ ਤਾਂ ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹ ਕੇ ਆਏ ਨੇਗੇ, ਜਿੱਥੇ ਇਕਨੋਮਿਕਸ ਸਿਖਾਈ ਜਾਂਦੀ ਆ, ਜਿੱਥੇ ਪੈਸਿਆਂ ਦਾ ਆਦਾਨ ਪ੍ਰਦਾਨ ਹੁੰਦਾ। ਸਾਨੂੰ ਤਾਂ ਸਾਡੇ ਘਰ ਦੇ ਕਦੇ ਇੱਕ ਰੁਪਿਆ ਦਿੰਦੇ ਸੀ, ਕਦੇ ਦੋ ਰੁਪਿਆ ਦਿੰਦੇ ਸੀਗੇ। ਤੁਸੀਂ ਤਾਂ ਤੁਹਾਡੇ ਤਾਂ ਘਰ ਦੇ ਤੁਹਾਨੂੰ ਤੁਹਾਡੇ ਤਾਂ ਉਸ ਸਮੇਂ ਬੈਂਕਾਂ 'ਚ ਖਾਤੇ ਹੁੰਦੇ ਸੀਗੇ। ਤੁਸੀਂ ਤਾਂ ਜਾ ਕੇ ਜਿੱਥੇ ਤੁਹਾਡਾ ਸਕੂਲ ਹੁੰਦਾ ਸੀਗਾ, ਉੱਥੇ ਸਕੂਲ 'ਚੋਂ ਪੈਸੇ ਕਢਾ ਕੇ ਆਪਦੇ ਵਰਤਦੇ ਸੀਗੇ। ਅਸੀਂ ਤਾਂ ਉਹ ਗਰੀਬ ਲੋਕ ਆ ਜਿਹੜੇ ਜਦੋਂ ਪੜ੍ਹਦੇ ਸੀਗੇ ਤੇ ਸਾਨੂੰ ਤਾਂ ਸਾਡੇ ਮਾਪੇ ਸਾਲ ਦੇ ਅੰਦਰ ਇੱਕ ਅੱਧੀ ਪੈਂਟ ਕਮੀਜ਼ ਜਾਂ ਇੱਕ ਅੱਧਾ ਕੁੜਤਾ ਪਜਾਮਾ ਸਵਾ ਦਿੰਦੇ ਸੀਗੇ। ਅਸੀਂ ਤਾਂ ਉਹਦੇ ਨਾਲ ਹੀ ਆਪਦਾ ਸਾਰਾ ਸਾਲ ਗੁਜ਼ਾਰਾ ਕਰਦੇ ਸੀ। ਮੇਰਾ ਕਹਿਣ ਦਾ ਭਾਵ ਆ ਇਕਨੋਮੀ ਦੀ ਸਮਝ, ਮੇਰਾ ਕਹਿਣ ਕਹਿਣ ਦਾ ਭਾਵ ਆ ਅਰਥ ਸ਼ਾਸਤਰੀ ਜੇ ਅਰਥਚਾਰੇ ਦੀ ਜਿਹੜੀ ਸਮਝ ਆ, ਉਹ ਤੁਹਾਨੂੰ ਜ਼ਿਆਦਾ ਹੋਣੀ ਚਾਹੀਦੀ ਹੈ ਸਾਡੇ ਤੋਂ। ਪਰ ਲੇਕਿਨ ਅਫਸੋਸ ਕਿ ਤੁਸੀਂ ਕਦੇ ਗੱਲ ਕਰਦੇ ਹੋ ਸ਼ੇਰ ਸਿੰਘ ਨੂੰ ਹਟਾ ਦਿਓ, ਸ਼ੇਰ ਸਿੰਘ ਤੇ ਕਾਰਵਾਈ ਕਰ ਦਿਓ। ਕਿਉਂ ਤੁਹਾਨੂੰ ਦਲਿਤ ਚੰਗੇ ਨਹੀਂ ਲੱਗਦੇ ਪੰਜਾਬ ਦੇ? ਕਿਉਂ ਤੁਹਾਨੂੰ ਗਰੀਬ ਲੋਕਾਂ ਦੇ ਲੋਕ ਨੌਕਰੀਆਂ ਤੇ ਲੱਗੇ ਚੰਗੇ ਨਹੀਂ ਲੱਗਦੇ ਹੈਗੇ? ਤੁਸੀਂ ਉਹਨਾਂ ਨੂੰ ਬਾਈ ਨੇਮ ਇਹ ਗੱਲ ਕਹਿ ਰਹੇ ਹੋ ਕਿ ਨਹੀਂ, ਉਸ ਬੰਦੇ ਦੇ ਖਿਲਾਫ ਕਾਰਵਾਈ ਕਰ ਦਿਓ। ਪਹਿਲਾਂ ਥੋੜਾ ਬਹੁਤਾ ਪੜ੍ਹ ਲਿਆ ਕਰੋ ਸਰਦਾਰ ਜੀ, ਫਿਰ ਉਸ ਤੋਂ ਬਾਅਦ ਗੱਲ ਕਰ ਲਿਆ ਕਰੋ। ਮੇਰਾ ਕਹਿਣ ਦਾ ਭਾਵ ਕਿ ਤੁਸੀਂ ਹਮੇਸ਼ਾ ਹੀ ਸਾਡੇ ਪੰਜਾਬ ਨੂੰ ਗੁੰਮਰਾਹ ਕਰਨ ਦਾ ਗੱਲ ਕੀਤਾ। ਤੁਸੀਂ ਹਮੇਸ਼ਾ ਹੀ ਕਾਂਗਰਸ ਪਾਰਟੀ ਨੇ, ਮੈਂ ਸਮਝਦਾ, ਲਾਸ਼ਾਂ ਤੇ ਰਾਜਨੀਤੀ ਕਰਨ ਦਾ ਯਤਨ ਕੀਤਾ ਆ। ਹੁਣੇ ਕਾਂਗਰਸ ਪਾਰਟੀ ਦੇ ਬੁਲਾਰੇ ਬੋਲ ਰਹੇ ਸੀਗੇ, ਕੀ ਕਹਿ ਰਹੇ ਸੀ? ਮੈਂ ਸੀਐਮ ਸਾਹਿਬ ਤੁਸੀਂ ਸ਼ਾਇਦ ਚਲੇ ਗਏ ਸੀਗੇ। ਕੀ ਕਹਿ ਰਹੇ ਸੀ ਇਹ ਕਿ ਜਿਹੜਾ ਰੰਗਲਾ ਪੰਜਾਬ ਦਾ ਫੰਡ ਮਾਨਯੋਗ ਸੀਐਮ ਸਾਹਿਬ ਨੇ ਬਣਾਇਆ, ਚੜ੍ਹਦੀ ਕਲਾ ਦਾ ਫੰਡ, ਉਹਦੇ ਤੇ ਮੈਂ ਦੇਸ਼ ਭਰ ਦੇ ਲੋਕਾਂ ਨੂੰ, ਐਨਆਰਆਈਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ 'ਚ ਪੈਸੇ ਨਾ ਦਿੱਤੇ ਜਾਣ। ਇਹ ਬੇਨਤੀ ਕਿਹਦੇ ਵੱਲੋਂ ਹੋਈ ਸੀ? ਅੱਜ ਹਾਊਸ ਸੁਣ ਰਿਹਾ। ਇਹ ਬੇਨਤੀ ਹੋਈ ਸੀ ਕਾਂਗਰਸ ਪਾਰਟੀ ਵੱਲੋਂ।
ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਪੰਜਾਬ ਵਿਰੋਧੀ ਆ। ਕਾਂਗਰਸ ਪਾਰਟੀ ਜਿਹੜੀ ਆ, ਉਹ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ। ਚਾਹੇ ਚੁਰਾਸੀ ਦਾ, ਸਪੀਕਰ ਸਾਹਿਬ ਅੱਜ ਬੋਲਣਾ ਪਊਗਾ, ਚਾਹੇ ਚੁਰਾਸੀ ਦੀ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। ਅਠਾਸੀ ਦੇ ਹੜ੍ਹ ਆਏ, ਕਾਂਗਰਸ ਪਾਰਟੀ ਨੇ ਰਾਜਨੀਤੀ ਕੀਤੀ। ਅੱਜ ਹੜ੍ਹ ਆਏ ਨੇਗੇ, ਅੱਜ ਫੇਰ ਲਾਸ਼ਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰ ਰਹੀ ਹੈ।
ਮੇਰਾ ਖਿਆਲ ਹੈ ਬਾਜਵਾ ਸਾਹਿਬ, ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਆਪਾਂ ਕਰ ਲਾਂਗੇ। ਨੋ ਪੁਆਇੰਟ ਆਫ ਆਰਡਰ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਤੁਸੀਂ ਅਹ, ਇਹ- ਇਹਨਾਂ ਨੂੰ ਕੰਪਲੀਟ ਕਰਨ ਦਿਓ।
ਮਾਨਯੋਗ ਸਪੀਕਰ ਸਾਹਿਬ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਇਹ ਹਾਊਸ ਦੇ ਅੰਦਰ ਔਨ ਰਿਕਾਰਡ ਆ, ਸਾਰੇ ਮੀਡੀਆ ਦੇ ਸਾਥੀ ਬੈਠੇ ਨੇਗੇ, ਦੋ ਤਿੰਨ ਫਲੋਰਾਂ ਭਰੀਆਂ ਪਈਆਂ ਨੇਗੀਆਂ।
ਤੁਸੀਂ ਬੈਠੋ, ਇਹਨਾਂ ਨੂੰ ਕੰਪਲੀਟ ਕਰ ਦਿਓ। You can.
ਸਾਰੇ ਮੀਡੀਆ ਨੇ ਦੇਖਿਆ ਕਿ ਕਿਸ ਤਰ੍ਹਾਂ ਲੀਡਰ ਆਫ the opposition ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੀ ਪੈਸਾ ਨਾ ਦਿੱਤਾ ਜਾਵੇ, ਪੰਜਾਬ ਦੇ ਲੋਕਾਂ ਦੀ ਮਦਦ ਨਾ ਕੀਤੀ ਜਾਵੇ। ਤੋਂ ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ।
ਤੁਸੀਂ ਤੁਸੀਂ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਤੁਸੀਂ ਐਫਐਮ ਸਾਹਿਬ ਨੂੰ ਕੰਪਲੀਟ ਕਰਨ ਦਿਓ, ਤੁਸੀਂ ਬੈਠੋ, ਬੈਠੋ, ਲੈਟ ਹਿਮ ਕੰਪਲੀਟ, ਤੁਸੀਂ ਬਾਅਦ ਕਲੈਰੀਫਾਈ ਕਰ ਦਿਓ, ਬਾਅਦ ਕਲੈਰੀਫਾਈ।
ਕਾਂਗਰਸ ਪਾਰਟੀ ਜਿਹੜੀ ਆ, ਇਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨਾ ਚਾਹੁੰਦੀ।
Let him.
ਮੈਂ ਤਾਂ ਹੈਰਾਨ ਸੀਗਾ ਜਦੋਂ ਸਾਥੀ ਗਏ, ਇੱਕ ਘੜੋਕਾ ਜਿਹਾ ਬਣਾ ਲਿਆ, ਮੈਨੂੰ ਤਾਂ ਉਹਦਾ ਨਾਮ ਨਹੀਂ ਪਤਾ ਸੀਗਾ, ਕਿਉਂਕਿ ਜਹਾਜ਼ਾਂ 'ਚ ਬੈਠ ਕੇ ਸਰਵੇ ਕਰਨ ਦੇ ਮਾਹਰ ਸੀਗੇ। ਜਹਾਜ਼ਾਂ 'ਚ ਜਾਂਦੇ ਜਦੋਂ ਪੁਰਾਣੀਆਂ ਸਰਕਾਰਾਂ ਸੀਗੀਆਂ, ਜਹਾਜ਼ਾਂ 'ਚ ਮਾਈਨਿੰਗ ਚੈੱਕ ਕਰਦੇ ਸੀ, ਜਹਾਜ਼ਾਂ ਤੇ ਜਾ ਕੇ ਸਰਵੇ ਕਰਦੇ ਸੀਗੇ। ਉਹ ਫਿਰ ਦੇਖਿਆ ਕਿ ਯਾਰ ਇੱਕ ਘੜੋਕਾ ਜਿਹਾ ਬਣਾ ਲਓ, ਪਾਣੀ 'ਚ ਕਿਤੇ ਪੈਰ ਨਾ ਗੰਦੇ ਹੋ ਜਾਣ। ਉਹ ਘੜੋਕੇ 'ਚ ਬਹਿ ਕੇ ਚਲੇ ਗਏ। ਔਰ ਜਦੋਂ ਇਹਨਾਂ ਦਾ ਇੱਕ ਸਾਥੀ ਜਿਹੜਾ ਚੁਣਿਆ ਹੋਇਆ ਐਮਐਲਏ ਨੁਮਾਇੰਦਾ ਗਾ, ਉਹਨੇ ਕਿਹਾ ਕਿ ਮੈਨੂੰ ਵੀ ਬਿਠਾ ਲਓ। ਕਹਿੰਦੇ ਪਿੱਛੇ ਹਟ ਕਾਕਾ, ਫੋਟੋ ਰਹਿਣ ਦੇ, ਫੋਟੋ ਤੇਰੀ ਨਹੀਂ ਆਉਣੀ ਚਾਹੀਦੀ, ਫੋਟੋ ਮੇਰੀ ਆਉਣੀ ਚਾਹੀਦੀ ਆ। ਫੋਟੋ ਸ਼ੂਟ ਕਰਵਾਉਣ ਲਈ ਗਏ ਸੀਗੇ। It shows ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਫੋਟੋ ਸ਼ੂਟ ਕਰਵਾਉਣ ਦੀ ਆਦੀ ਆ, ਨਾ ਕਿ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣ ਦੀ ਗੱਲ ਕਰਦੇ ਆ। ਸੋ ਮੈਂ ਸਪੀਕਰ ਸਾਹਿਬ ਇਸ ਗੱਲ ਤੇ ਆਉਣਾਗਾ ਕਿ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਕੱਤੀ ਅਗਸਤ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਕੱਤੀ ਅਗਸਤ ਨੂੰ ਟਾਈਮ ਰਹਿੰਦੇ ਇਹ ਲੈਟਰ ਲਿਖਿਆ ਕਿ ਪੰਜਾਬ ਦਾ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਪੰਜਾਬ ਦੇ ਜਿਹੜੇ ਐਸਡੀਆਰਐਫ ਐਕਟ ਦੇ ਨਾਰਮਸ ਨੇ, ਜਿਹੜੀਆਂ ਉਹਦੀਆਂ ਸ਼ਰਤਾਂ ਨੇਗੀਆਂ, ਉਹ ਨਰਮ ਕੀਤੀਆਂ ਜਾਣ। ਇਹ ਗੱਲ ਦੀ ਰਿਕੁਐਸਟ।
ਇੱਕ ਮਿੰਟ, ਇੱਕ ਮਿੰਟ ਜੀ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਅ, ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਵਧਾ ਦਿੱਤਾ ਜਾਵੇ।
ਸਹਿਮਤੀ ਹੈ ਸਰ।
ਜੀ, ਕੰਟੀਨਿਊ ਕਰੋ ਜੀ।
ਸੋ ਮੇਰਾ ਕਹਿਣ ਦਾ ਭਾਵ ਕਾਂਗਰਸ ਪਾਰਟੀ ਦਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਔਰ ਲਾਸ਼ਾਂ ਤੇ ਰਾਜਨੀਤੀ ਕਰਨ ਵਾਲਾ ਚਿਹਰਾ, ਉਹ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ। ਔਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ ਕਿ ਰੈਜ਼ੋਲੂਸ਼ਨ ਸਾਡੇ ਸਾਥੀ ਵਰਿੰਦਰ ਗੋਇਲ ਜੀ ਨੇ ਔਨ ਬਿਹਾਫ ਆਫ ਸੀਐਮ ਪੜਿਆ। ਕਿਹਦੇ ਖਿਲਾਫ ਆ ਉਹ ਰੈਜ਼ੋਲੂਸ਼ਨ? ਉਹ ਰੈਜ਼ੋਲੂਸ਼ਨ ਆ ਸੈਂਟਰ ਸਰਕਾਰ ਦੇ ਖਿਲਾਫ, ਉਹ ਰੈਜ਼ੋਲੂਸ਼ਨ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਖਿਲਾਫ। ਉਸ ਲੈਟਰ ਦੀ, ਜਿਹੜੇ ਲੈਟਰ ਦੀ ਮੈਂ ਗੱਲ ਕਰ ਰਿਹਾ ਸੀ ਮਾਨਯੋਗ ਸੀਐਮ ਸਾਹਿਬ ਦੀ, ਉਸ ਗੱਲ ਦੀ ਤਾਇਦ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਵੀ ਕਰਕੇ ਗਏ ਨੇ, ਪੰਜਾਬ ਚ ਆਏ ਸੀ। ਉਹਨਾਂ ਨੇ ਵੀ ਸਾਡੇ ਉਸ ਲੈਟਰ ਦੀ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਉਹਦੀ ਕਾਪੀ ਮਾਰਦੇ ਹੋਏ ਲਿਖਿਆ ਕਿ ਮੈਂ ਵੀ ਲੈਟਰ ਲਿਖ ਰਿਹਾ ਕਿ ਵੀਹ ਹਜ਼ਾਰ ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਜਾਵੇ। ਪਰ ਅੱਜ ਅਫਸੋਸ, ਕਾਂਗਰਸ ਪਾਰਟੀ ਜਿਹੜੀ ਆ ਉਹ ਇਸ ਗੱਲ ਦਾ ਵਿਰੋਧ ਕਰਦੀ ਨਜ਼ਰ ਆਈ। ਸੋ ਮੈਂ ਇਹ ਗੱਲ ਸਪਸ਼ਟ ਕਰਦਾ ਇਸ ਹਾਊਸ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹਰ ਇੱਕ ਉਸ ਹਰ ਪੀੜਤ ਵਿਅਕਤੀ ਨੂੰ ਕਿ ਹੁਣ ਤੱਕ ਉਹ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ, ਜਿਹੜਾ ਕੇਂਦਰ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਅਨਾਉਂਸ ਕੀਤਾਗਾ, ਮੈਂ ਇਸ ਫਲੋਰ ਤੇ ਕਹਿਣਾਗਾ, ਉਹਦੇ ਚੋਂ ਇੱਕ ਰੁਪਇਆ ਇੱਕ ਅਠਵਾਨੀ ਇੱਕ ਪੱਚੀ ਪੈਸੇ ਹੁਣ ਤੱਕ ਨਹੀਂ ਆਏ। ਜਿਹੜੇ ਪੈਸੇ ਆਏ ਨੇ, ਮੈਂ ਕਰੈਕਟ ਕਰ ਦਿਆਂ, ਦੋ ਸੌ ਚਾਲੀ ਕਰੋੜ ਰੁਪਇਆ ਉਹ ਸਿਰਫ ਔਰ ਸਿਰਫ ਜਿਹੜੇ ਬਜਟ ਦੇ ਅੰਦਰ ਪ੍ਰਬੰਧ ਕੀਤਾ ਗਿਆ ਸੀ, ਜਿੰਨਾ ਪੈਸਿਆਂ ਦਾ ਇੱਕ ਫਰਵਰੀ ਇੱਕ ਫਰਵਰੀ ਤੁਸੀਂ ਦੇਖ ਲਿਓ ਸਾਈਟ ਤੇ ਜਾ ਕੇ, ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਦੋਂ ਦੇਸ਼ ਦਾ ਬਜਟ ਪੇਸ਼ ਹੁੰਦਾਗਾ, ਉਸ ਸਮੇਂ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਜਿਹੜੇ ਪੈਸੇ ਅਨਾਉਂਸ ਕੀਤੇ ਸੀ, ਉਹਦੇ ਤੋਂ ਦੋ ਸੌ ਚਾਲੀ ਕਰੋੜ ਰੁਪਏ ਦੀ ਕਿਸ਼ਤ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾ ਕਿ ਕੇਂਦਰ ਸਰਕਾਰ ਜਿਹੜੀ ਆ, ਬੀਜੇਪੀ ਜਿਹੜੀ ਆ, ਉਹ ਦਿਲ ਤੋਂ ਪੰਜਾਬ ਨੂੰ ਕਿਵੇਂ ਨਫ਼ਰਤ ਕਰਦੀ ਆ। ਅੱਜ ਦੋ ਸਾਥੀ ਸੀ ਉਹਨਾਂ ਦੇ, ਅਫਸੋਸ ਤਿੰਨ ਚਾਰ ਤਾਂ ਹੋਰ ਵੀ ਬੈਠੇ ਨੇ ਜਿਹੜੇ ਸਿੱਧੇ ਜਾਂ ਸਿੱਧੇ ਰੂਪ 'ਚ ਉਧਰ ਹੀ ਸਤਾਈ ਚ ਲੜਨਗੇ ਜਾਂ ਜਾਣਗੇ ਜਾਂ ਕੰਮ ਕਰਨਗੇ ਆਪਦਾ। ਜ਼ਿਆਦਾ ਤਾਂ ਨਹੀਂ, ਇੰਨਾ ਨਹੀਂ ਮੈਨੂੰ ਪਤਾ ਹੈ। ਤੇ ਦੋ ਜਿਹੜੇ ਜਿਹੜੇ ਦੋ ਸਾਥੀ ਸੀ, ਚੰਗਾ ਹੁੰਦਾ ਜੇ ਅੱਜ ਉਹ ਆਪਣੀ ਗੱਲ ਰੱਖਦੇ, ਜੋ ਆਪਣੀ ਗੱਲ ਕਰਦੇ, ਦੱਸ ਕੇ ਜਾਂਦੇ ਕਿ ਸੋਲਾਂ ਸੌ ਕਰੋੜ ਰੁਪਏ ਚੋਂ ਕਿੰਨੇ ਪੈਸੇ ਆ ਗਏ, ਕਿਉਂਕਿ ਬੀਜੇਪੀ ਅਲਟੀਮੇਟਲੀ ਉਹਨਾਂ ਨੂੰ ਤਾਂ ਦੱਸਦੀ ਦੱਸਦੀ ਆ, ਪਰ ਅੱਜ ਦੇਸ਼ ਦੇ ਸਾਹਮਣੇ, ਪੰਜਾਬ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਕਿ ਇੱਕ ਵੀ ਪੈਸਾ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਇਸੇ ਗੱਲ ਕਰਕੇ ਅਸੀਂ ਸਾਰੇ ਇਕੱਠੇ ਨੇਗੇ, ਸਾਡੇ ਸਾਰੇ ਮੰਤਰੀ, ਮੈਂ ਦੇਖ ਰਿਹਾ ਸੀਗਾ, ਚਾਹੇ ਲਾਲ ਚੰਦ ਜੀ ਆ, ਚਾਹੇ ਸਾਡੇ ਧਾਲੀਵਾਲ ਸਾਹਿਬ ਨੇ, ਹਰਜੋਤ ਬੈਂਸ ਜੀ ਆ, ਲਾਲ ਲਾਲਜੀਤ ਭੁੱਲਰ ਜੀ ਨੇ, ਸਾਰੇ ਐਮਐਲਏ ਸਾਹਿਬ ਜਿੰਨੇ ਪਿੱਛੇ ਬੈਠੇ ਨੇਗੇ, ਕੱਲਾ ਕੱਲਾ ਬੰਦਾ, ਸਰ ਸਪੀਕਰ ਸਾਹਿਬ, ਕੱਲੇ ਕੱਲੇ ਬੰਦੇ ਨੇ ਇਹ ਨਹੀਂ ਕਿ ਆਪਦੇ ਹਲਕੇ 'ਚ, ਆਪਦੇ ਹਲਕੇ ਤੋਂ ਬਾਹਰ ਜਾ ਕੇ ਵੀ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੇ ਨਾਲ ਖੜੇ ਨੇਗੇ। ਇਸ ਤੋਂ ਬਿਨਾਂ ਪੈਸੇ ਵੀ ਦਿੱਤੇ ਨੇ। ਬਹੁਤ ਸਾਰੀਆਂ ਸਮਾਜਿਕ, ਗੈਰ ਸਮਾਜਿਕ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੇ ਵੀ ਆ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਆ ਔਰ ਮਦਦ ਹੁਣ ਵੀ ਕਰ ਰਹੇ ਨੇਗੇ, ਕੰਟੀਨਿਊ ਜਾਰੀ ਆ। ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਆਪਣਾ ਲੋਕ ਵਿਰੋਧੀ ਚਿਹਰਾ, ਪੰਜਾਬ ਵਿਰੋਧੀ ਚਿਹਰਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤਾਗਾ। ਔਰ ਮਾਨਯੋਗ ਸੀਐਮ ਸਾਹਿਬ ਨੇ ਜਿਹੜਾ ਲੈਟਰ ਲਿਖਿਆ ਸੀਗਾ, ਉਹਦੇ 'ਚ ਸੱਠ ਹਜ਼ਾਰ ਕਰੋੜ ਦਾ ਜ਼ਿਕਰ ਹੋਇਆ ਸੀਗਾ, ਕਿਉਂਕਿ ਕਈ ਸਾਥੀ ਫਿਰ ਸ਼ਾਇਦ ਸੀਐਮ ਸਾਹਿਬ ਨੂੰ ਕਿਸੇ ਗੱਲ ਤੋਂ ਲੈ ਕੇ ਜਾਂ ਸਾਡੀ ਸਰਕਾਰ ਨੂੰ ਫਿਰ ਕਿਤੇ ਨਾ ਕਿਤੇ ਕ੍ਰਿਟਿਸਿਜ਼ਮ ਕਰਨਗੇ ਕਿ ਮੈਂ ਦੱਸ ਦਿਆਂ ਇਹਨਾਂ ਨੂੰ ਹਾਊਸ ਦੇ ਅੰਦਰ, ਉਹ ਸੱਠ ਹਜ਼ਾਰ ਕਰੋੜ ਰੁਪਇਆ ਉਹ ਆ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ, ਜਦੋਂ ਇੱਕ ਜ਼ਿਆਦਾ ਸ਼ੇਰੋ ਸ਼ਾਇਰੀ ਕਰਨ ਵਾਲੇ ਸਾਥੀ ਇਹਨਾਂ ਦੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਸੀਗੇ, ਉਹਨਾਂ ਨੇ ਜਾ ਕੇ ਕੇਂਦਰ ਸਰਕਾਰ ਨੂੰ ਸਹਿਮਤੀ ਦਿੱਤੀ ਸੀ। ਕਿਸ ਗੱਲ ਦੀ sir? One nation one tax, one nation one tax ਦੀ ਥਿਊਰੀ ਦੇ ਉੱਤੇ ਮੋਹਰ ਲਾਈ ਸੀ ਕਿ ਅਸੀਂ ਦੇਸ਼ ਦੇ ਨਾਲ ਆ। ਔਰ ਉਸ ਸਮੇਂ ਕੇਂਦਰ ਸਰਕਾਰ ਨੇ ਕਮਿਟ ਕੀਤਾ ਸੀਗਾ, ਇਹ ਕਿਹਾ ਸੀਗਾ ਕਿ ਅਸੀਂ ਜਦ ਤੱਕ ਸਟੇਟ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਜਦ ਤੱਕ ਸਟੇਟਾਂ ਦੀ ਇਕਨੋਮੀ ਸਟੇਬਲ ਨਹੀਂ ਹੋ ਜਾਂਦੀ, ਅਸੀਂ ਟਿਲ then ਅਸੀਂ ਆਪਣਾ ਕੰਪਨਸੇਸ਼ਨ ਸੈਸ ਜਿਹੜਾ ਉਹ ਜਾਰੀ ਰੱਖਾਂਗੇ। ਇਸ ਗੱਲ ਦੀ ਕਮਿਟਮੈਂਟ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਗਈ ਸੀ, ਕੇਂਦਰ ਸਰਕਾਰ ਵੱਲੋਂ ਕੀਤੀ ਗਈ ਸੀ, ਪਰ ਲੇਕਿਨ ਉਹ ਕੰਪਨਸੇਸ਼ਨ ਸੈਸ ਜਿਹੜਾ ਸਿਰਫ ਔਰ ਸਿਰਫ ਪਹਿਲੇ ਪੰਜ ਸਾਲ ਮਿਲਿਆ। ਔਰ ਪਹਿਲੇ ਪੰਜ ਸਾਲ ਸਤਾਰਾਂ ਤੋਂ ਲੈ ਕੇ ਬਾਈ ਤੱਕ, ਜਦੋਂ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉਹ ਕੰਪਨਸੇਸ਼ਨ ਸੈਸ ਮਿਲਦਾ ਰਿਹਾ। ਉਸ ਤੋਂ ਬਾਅਦ ਉਹ ਸੈਸ ਦਾ ਭੋਗ ਪੈ ਗਿਆ, ਕਿਉਂਕਿ ਜਦੋਂ ਦੁਬਾਰਾ ਰਿਵਿਊ ਦੀ ਗੱਲ ਹੋਈ ਤਾਂ ਉਸ ਕੰਪਨਸੇਸ਼ਨ ਸੈਸ ਦੇ ਗਰੁੱਪ ਆਫ ਮਿਨਿਸਟਰ ਦਾ ਮੈਂ ਵੀ ਮੈਂਬਰ ਸੀਗਾ। ਰੇਟ ਰੈਸ਼ਨਲਾਈਜੇਸ਼ਨ ਕਮੇਟੀ ਦਾ ਇੱਕ ਦਿਨ ਲਈ ਮੈਂਬਰ ਮੈਨੂੰ ਵੀ ਮੈਂਬਰ ਬਣਾਇਆ ਗਿਆ ਸੀਗਾ ਔਰ ਦੋ ਤਿੰਨ ਹੋਰ ਕਮੇਟੀਆਂ 'ਚ ਮੈਂਬਰ ਬਣਾਇਆ ਗਿਆ ਸੀਗਾ। ਪਰ ਲੇਕਿਨ ਜਦੋਂ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਆਉਂਦੀ ਆ ਜੀਐਸਟੀ ਕੌਂਸਲ 'ਚ, ਤਾਂ ਉਹ ਤੁਰੰਤ ਜਿਹੜੀ ਆ ਪ੍ਰਵਾਨ ਹੋ ਜਾਂਦੀ ਆ। ਹੁਣ ਜਿਹੜੀ ਰੇਟ ਲਾਗੂ ਹੋਏ ਨੇ ਪੰਜਾਬ 'ਚ, ਜਿਹੜੇ ਪੰਜ ਸਲੈਬਾਂ ਤੋਂ ਤਿੰਨ ਸਲੈਬਾਂ ਬਣੀਆਂ ਨੇ, ਕਹਿਣ ਨੂੰ ਤਾਂ ਚਾਰ ਤੋਂ ਦੋ ਬਣੀਆਂ ਨੇ, ਮੈਂ ਇੱਥੇ ਵੀ ਕਰੈਕਟ ਕਰ ਦਿਆਂ, ਚਾਰ ਤੋਂ ਦੋ ਨਹੀਂ ਸਰ, ਉਹ ਪੰਜ ਸੀਗੀਆਂ, ਚਾਰ ਬਾਰਾਂ ਸੌਰੀ ਪੰਜ ਬਾਰਾਂ ਅਠਾਰਾਂ ਤੇ ਅਠਾਈ ਇੱਕ ਸਪੈਸ਼ਲ ਸੀਗੀ। ਹੁਣ ਕੀ ਬਣ ਗਿਆ? ਪੰਜ ਤੇ ਬਾਰਾਂ ਤੇ ਨਾਲ ਚਾਲੀ, ਹੁਣ ਤਿੰਨ ਇੱਕ ਸਪੈਸ਼ਲ ਸਲੈਬ ਲਿਖਤੀ। ਸੋ ਇਸ ਦੇ ਨਾਲ ਅਸੀਂ ਇਸ ਪ੍ਰਪੋਜ਼ਲ ਦਾ ਸਮਰਥਨ ਕੀਤਾ, ਪਰ ਲੇਕਿਨ ਇਸ ਦੇ ਨਾਲ ਵੀ ਛੇ ਹਜ਼ਾਰ ਕਰੋੜ ਰੁਪਏ ਦਾ ਘਾਟਾ ਪਊ। ਮੈਂ ਫਿਰ ਪਿੱਛੇ ਜਾਣਾ ਥੋੜਾ ਜਿਹਾ ਕਿ ਜਿਹੜੀ ਜੀਐਸਟੀ ਲਾਗੂ ਹੋਈ, ਜਦੋਂ ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਲਾਗੂ ਹੋਇਆ, ਤਾਂ ਪੰਜਾਬ ਦੀ ਜਿਹੜੀ ਪੰਜਾਬ ਦਾ ਨੁਕਸਾਨ ਕਿੰਨਾ ਹੋਇਆ? ਪੰਜਾਬ ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਨੁਕਸਾਨ ਹੋਇਆ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਪਹਿਲੇ ਪੰਜ ਸਾਲ ਕੰਪਨਸੇਸ਼ਨ ਕਿੰਨਾ ਮਿਲਿਆ ਸਪੀਕਰ ਸਾਹਿਬ? ਸਿਰਫ ਔਰ ਸਿਰਫ ਇਕਾਹਠ ਹਜ਼ਾਰ ਕਰੋੜ ਰੁਪਇਆ, ਇਕਾਹਠ ਹਜ਼ਾਰ ਕਰੋੜ ਰੁਪਏ ਦਾ ਕੰਪਨਸੇਸ਼ਨ ਮਿਲਿਆ। ਫਿਰ ਰਿਮੇਨਿੰਗ ਅਮਾਉਂਟ ਕਿੱਥੇ ਆ? ਪੰਜਾਹ ਹਜ਼ਾਰ ਕਰੋੜ ਰੁਪਇਆ ਰਿਮੇਨਿੰਗ ਅਮਾਉਂਟ ਸਾਡੀ ਸੈਂਟਰ ਵੱਲ ਬਕਾਇਆ ਪਈ ਹੈ। ਅਸੀਂ ਉਹਨਾਂ ਦੀ ਗੱਲ ਮੰਨੀ, ਅਸੀਂ ਸੈਂਟਰ ਸਰਕਾਰ ਨੇ ਚਲੋ ਠੀਕ ਆ, ਸਾਡੀ ਪੁਰਾਣੀ ਸਰਕਾਰ ਨੇ ਗੱਲ ਮੰਨੀ, ਪਰ ਲੇਕਿਨ ਅੱਜ ਸਾਡਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਲਾਸ ਹੋਇਆ, ਕਿਉਂਕਿ ਕਈ ਵਾਰ ਸਾਥੀ ਨਾਲ ਮੈਂ ਦੇਖਦਾ ਹੁੰਦਾ, ਮੈਂ ਟਵੀਟ ਦੇਖਦਾ ਹੁੰਦਾ, ਪੜ੍ਹਦਾ ਹੁੰਦਾ, ਉਹਨਾਂ ਦੇ ਕਹਿੰਦੇ ਨੇ ਜੀ ਪੰਜ ਸੌ ਕਰੋੜ ਰੁਪਏ ਦੀ ਬੋਰੋਇੰਗ ਕਿਉਂ ਕਰ ਲਈ, ਦੋ ਸੌ ਕਰੋੜ ਰੁਪਏ ਕਿਉਂ ਲੈ ਲਿਆ। ਭਰਾਵੋ, ਇਹ ਤੁਹਾਡੀ ਕੰਸੈਂਟ ਦਿੱਤੀ ਹੋਈ ਆ, ਤੁਸੀਂ ਸਹਿਮਤੀ ਦਿੱਤੀ ਹੋਈ ਆ ਕਿ ਅਸੀਂ ਦੇਸ਼ ਦੇ ਨਾਲ ਆ, ਅਸੀਂ ਵੀ ਦੇਸ਼ ਦੇ ਨਾਲ ਆ, ਪਰ ਲੇਕਿਨ ਉਹਦੇ ਕਰਕੇ ਜੋ ਹਰਜਾਨਾ, ਜੋ ਘਾਟਾ ਪਿਆਗਾ, ਉਹਦੇ ਬਾਰੇ ਵੀ ਸਾਨੂੰ ਸੋਚ ਲੈਣਾ ਚਾਹੀਦਾਗਾ। ਸੋ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਮਾਨਯੋਗ ਸਪੀਕਰ ਸਾਹਿਬ ਹੁਣ ਤੱਕ ਘਾਟਾ ਡਿਊ ਟੂ ਜੀਐਸਟੀ ਪਿਆਗਾ। ਜੇ ਪ੍ਰੀ ਜੀਐਸਟੀ ਰਜੀਮ ਹੁੰਦੀ, ਜੇ ਪ੍ਰੀ ਜੀਐਸਟੀ ਰਜੀਮ ਹੁੰਦੀ ਤਾਂ ਮੈਂ ਸਮਝਦਾ ਸਾਨੂੰ ਘਾਟਾ ਨਹੀਂ ਪੈਣਾ ਸੀਗਾ। ਸੋ ਹੁਣ ਵੀ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਦੀਆਂ ਕਿ ਅਸੀਂ ਮਿਲ ਕੇ ਗੱਲ ਕਰ ਲਈਏ, ਔਰ ਜੋ ਡਾਟਾ ਲਗਾਤਾਰ, ਕਿਉਂਕਿ ਅੰਕੜਾ ਵਧਦਾ ਜਾ ਰਿਹਾ ਹੈਗਾ, ਅੰਕੜਾ ਲਗਾਤਾਰ ਨੁਕਸਾਨ ਦਾ ਵਧਦਾ ਜਾ ਰਿਹਾ ਹੈਗਾ, ਸਿਲਟ ਕਿਤੇ ਡੀਸਿਲਟਿੰਗ ਹੋ ਰਹੀ ਆ, ਕਿਤੇ ਮਕਾਨ ਤਰੇੜਾਂ ਆ ਰਹੀਆਂ ਨੇਗੀਆਂ, ਸੀਐਮ ਸਾਹਿਬ ਲਗਾਤਾਰ ਅਪਰੋਚ ਕਰ ਰਹੇ ਨੇਗੇ, ਪਰ ਦੇਸ਼ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਮੌਕਾ ਦੇਣ ਦੀ ਬਜਾਏ ਇੱਕ ਜਿਹੜਾ ਨੋਮੀਨੇਟਡ ਵਿਅਕਤੀ ਆ ਪੰਜਾਬ ਦਾ ਰਾਜਪਾਲ, ਉਹਨੂੰ ਮਿਲਣ ਨੂੰ ਤਰਜੀਹ ਦੇ ਰਹੇ ਨੇਗੇ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਕਿਸਾਨਾਂ ਨੂੰ ਦਿਲ ਤੋਂ ਨਫ਼ਰਤ ਕਰਦੀ ਆ। ਮਾਨਯੋਗ ਸਪੀਕਰ ਸਾਹਿਬ, ਤੁਸੀਂ ਵੀ ਜਾਣਦੇ ਹੋ, ਸਾਰਾ ਹਾਊਸ ਜਾਣਦਾ, ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਜਦੋਂ ਤਿੰਨ ਬਲੈਕ ਲਾਜ਼ ਆਏ ਸੀ, ਤਾਂ ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਮਜ਼ਦੂਰ ਨੇ ਸਭ ਤੋਂ ਅੱਗੇ ਹੋ ਕੇ ਲੜਾਈ ਲੜੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ ਸੀਗਾ। ਅੱਜ ਉਹੀ ਖੁੰਦਕ ਜਿਹੜੀ ਆ, ਅੱਜ ਉਹੀ ਨਫ਼ਰਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਪ੍ਰਤੀ ਪਾਲ ਕੇ ਬੈਠੇ ਨੇ। ਇਹੀ ਕਾਰਨ ਆ ਕਿ ਸਿਰਫ ਅਨਾਉਂਸ ਕਰ ਗਏ, ਹਜੇ ਤੱਕ ਇੱਕ ਪੈਸਾ ਨਹੀਂ ਆਇਆ। ਇਹ ਸਾਥੀ ਕਹਿ ਰਹੇ ਨੇ ਕਿ ਪੈਸਾ ਦੇ ਦਿਓ। ਅਸੀਂ ਤਾਂ ਮੈਂ ਦੱਸਣਾ ਚਾਹੁੰਦਾ ਹਾਊਸ ਨੂੰ ਕਿ ਹੁਣ ਤੱਕ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ, ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇਗੇ, ਉਹਨਾਂ ਲਗਭਗ ਉਣਾਹਠ ਉਣਾਹਠ ਪਰਿਵਾਰਾਂ ਨੂੰ ਅਸੀਂ ਜਿਹੜੀ ਆ ਮਾਲੀ ਮਦਦ ਆਲਰੇਡੀ ਮਾਨਯੋਗ ਸੀਐਮ ਸਾਹਿਬ ਨੇ ਜਾਰੀ ਕਰ ਦਿੱਤੀ ਆ। ਅਸੀਂ ਉਹ ਪੈਸੇ ਜਿਹੜੇ ਨੇ ਦੇ ਚੁੱਕੇ ਆਂਗੇ, ਔਰ ਜਿੱਦਾਂ ਜਿੱਦਾਂ ਗਿਰਦਾਵਰੀ ਹੋ ਰਹੀ ਆ ਔਰ ਜਿੱਦਾਂ ਜਿੱਦਾਂ ਸਾਡੇ ਅਧਿਕਾਰੀ ਜਿਹੜੇ ਨੇਗੇ ਉਹ ਅਸੈਸਮੈਂਟ ਭੇਜ ਰਹੇ ਨੇਗੇ, ਪੈਸੇ ਜਾ ਰਹੇ ਨੇਗੇ, ਪਰ ਲੇਕਿਨ ਅਸੀਂ ਬੜਾ ਮੈਂ ਵਿਸ਼ਵਾਸ ਦਿਵਾਉਣਾਗਾ, ਇੱਕ ਇੱਕ ਪੈਸਾ ਜਿਹੜਾਗਾ ਪੰਜਾਬ ਦਾ ਜਿੱਥੋਂ ਵੀ ਆ ਰਿਹਾਗਾ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਲਾਇਆ ਜਾਊਗਾ। ਇੱਕ ਵੀ ਪੈਸੇ ਦੀ ਕਿਸੇ ਵੀ ਕਿਸਮ ਦੀ ਨਾ ਕਿਸੇ ਅਧਿਕਾਰੀ ਦਾ ਕਿਸੇ ਹੋਰ ਵਿਅਕਤੀ ਨੂੰ ਐਮਬੈਜ਼ਲਮੈਂਟ ਕਰਨ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਊਗੀ। ਬਲਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਇਸ ਗੱਲ ਤੇ ਤਾਂ ਨਜ਼ਰ ਰੱਖ ਰਹੇ ਨੇ ਕਿ ਇੱਕ ਪੈਸਾ ਜਿਹੜਾ ਉਹ ਲੋਕਾਂ ਦੇ ਲੱਗਣਾ ਚਾਹੀਦਾ। ਪਰ ਦੂਸਰੇ ਪਾਸੇ ਮੈਂ ਦੇਖ ਰਿਹਾ ਸੀਗਾ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਬਹੁਤ ਸਾਰੇ ਸਾਥੀਆਂ ਨੇ ਬੋਲਣਾਗਾ, ਕਿ ਦੇਸ਼ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਦੀ ਸਰਕਾਰ ਆ ਉਹ ਅਫਗਾਨਿਸਤਾਨ ਦੀ ਮਦਦ ਦੇ ਲਈ ਤਾਂ ਚੰਦ ਮਿੰਟਾਂ ਸਾਹਮਣੇ ਆਉਂਦੀ ਆ, ਪਰ ਸਾਡੇ ਲਈ ਜੇ ਇੱਕ ਮਹੀਨੇ ਬਾਅਦ ਵੀ ਆਏ ਤਾਂ ਵੀ ਸੋਲਾਂ ਸੌ ਕਰੋੜ ਰੁਪਈਆ ਉਹ ਵੀ ਹਜੇ ਤੱਕ ਦਿੱਤਾ ਨਹੀਂ। ਸੋ ਮੈਂ ਜੋ ਨਿੰਦਾ ਪ੍ਰਸਤਾਵ ਮਾਨਯੋਗ ਸਾਡੇ ਕੈਬਨਿਟ ਦੇ ਕੁਲੀਗ ਵਰਿੰਦਰ ਗੋਇਲ ਜੀ ਨੇ ਪੇਸ਼ ਕੀਤਾਗਾ, ਮੈਂ ਇਹਦੀ ਤਾਇਦ ਕਰਦਾਗਾ, ਮੈਂ ਇਹਦੀ ਇੰਡੋਰਸ ਕਰਦਾਗਾ। ਮੈਂ ਸਮਝਦਾਗਾ ਅੱਜ ਦੇਸ਼ ਨੂੰ ਦੱਸਣ ਦੀ ਲੋੜ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਸਟੇਟਾਂ ਦੀ ਇਕਨੋਮੀ ਨੂੰ ਡੀਸਟੈਬਲਾਈਜ਼ ਕਰਨਾ ਚਾਹੁੰਦੀ ਆ, ਉਹ ਫੈਡਰਲ ਸਟਰਕਚਰ ਨੂੰ ਤੋੜਨਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਸਟੇਟਾਂ ਦੀ ਇਕਨੋਮੀ ਜਿਹੜੀ ਆ ਉਹ ਟੁੱਟ ਜਾਵੇ ਔਰ ਸਟੇਟ ਜਿਹੜੇ ਨੇਗੇ ਮੂਧੇ ਮੂੰਹ ਡਿੱਗ ਜਾਣ ਔਰ ਸਟੇਟ ਜਿਹੜੇ ਨੇਗੇ ਉੱਥੇ ਗੋਡੇ ਟੇਕ ਦੇਣ। ਪਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਨਾ ਕਿ ਇਸ ਤਰ੍ਹਾਂ ਲੜਨ ਦੀ ਬਜਾਏ, ਕਿਉਂਕਿ ਮੈਂ ਦੇਖ ਰਿਹਾ ਸੀਗਾ ਸਾਥੀ ਲੜਨ 'ਚ ਜ਼ਿਆਦਾ ਤਰਜੀਹ ਦਿੰਦੇ ਨੇ ਸਾਥ ਦੇਣ ਦੀ ਬਜਾਏ। ਇਹ ਕਾਮਨ ਕਾਜ਼ ਆ ਇਹ। ਮੈਂ ਕਾਂਗਰਸ ਨੂੰ ਫਿਰ ਕਹਿਣਾ, ਤੁਸੀਂ ਆਪਣੇ ਓਰੀਜਨਲ ਰੂਪ 'ਚ ਆ ਜਾਓ, ਥੋੜਾ ਜਿਹਾ ਭਾਰਤੀ ਜਨਤਾ ਪਾਰਟੀ ਦਾ ਖਹਿੜਾ ਛੱਡ ਦਿਓ ਘੰਟੇ ਕੁ ਲਈ, ਤੁਸੀਂ ਘੰਟੇ ਕੁ ਲਈ ਸਾਥ ਦੇ ਦਿਓ ਤਾਂ ਕਿ ਆਪਾਂ ਪੰਜਾਬ ਨੂੰ, ਪੰਜਾਬੀਆਂ ਨੂੰ, ਦੇਸ਼ ਨੂੰ ਦੇਸ਼ ਨੂੰ ਜਿਹੜਾ ਅਸੀਂ ਮੈਸੇਜ ਦੇ ਸਕੀਏ ਕਿ ਪੰਜਾਬ ਜਿਹੜਾ ਉਹ ਯੂਨਾਈਟ ਆ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, thank you.
ਉਹ ਮੈਂ ਤੁਸੀਂ ਬੈਠੋ, ਉਹਨਾਂ ਨੇ ਆਪਦੀ ਗੱਲ ਕਹਿ ਲਈ ਹੈ। ਮੰਤਰੀ ਜੀ, ਹਾਂ ਚੀਮਾ ਜੀ,
ਦੇਖੋ ਦੇਖੋ ਸਪੀਕਰ ਸਾਹਿਬ, ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਹੀ ਹਮੇਸ਼ਾ ਹੀ ਝੂਠ ਬੋਲਣ ਦੇ ਮਾਹਰ ਨੇਗੇ।
ਮੈਂ ਨਾਰੇ ਰਿਕਾਰਡ ਨਾ ਕੀਤੇ ਜਾਣ। ਮੈਂ ਸਾਰੇ ਮਾਣਯੋਗ ਮੈਂਬਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ।
ਸਪੀਕਰ ਸਾਹਿਬ।
ਦੇਖੋ, ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ, ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ। ਮੋਦੀ ਜੀ ਨੂੰ ਸੋਲਾਂ ਸੌ ਕਰੋੜ ਰੁਪਈਆ ਤਾਂ ਦੇ ਦੇਣਾ ਚਾਹੀਦਾ, ਇਹ ਜਿਹੜਾ ਜੁਮਲਾ ਨਹੀਂ ਚਾਹੀਦਾ। ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਸੀਂ ਉੱਥੇ ਚੱਲ ਕੇ ਬੈਠੋ। ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ, ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ, ਸਾਰੇ ਮੈਂਬਰ ਸਹਿਮਤ ਨੇ, ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ। ਹਾਂ, ਮੈਂ ਸਦਨ ਦੇ ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ। ਮੈਂ ਸਾਰੇ ਸਤਿਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ, ਪਰ ਮੈਂ ਬੇਨਤੀ ਕਰਦਾ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ। ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ, ਆਪਣੀ ਆਪਣੀ ਜਗ੍ਹਾ ਤੇ ਜਾਓ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਇਹਦੇ ਨਾਲ ਸਹਿਮਤ ਹਾਂ, ਇਸ ਮੰਗ ਨਾਲ ਮੈਂ ਵੀ ਸਹਿਮਤ ਹਾਂ, ਸਾਰੇ ਸਹਿਮਤ ਨੇ, ਹਾਊਸ ਸਾਰਾ ਸਹਿਮਤ ਹੈ, ਪਰ ਆਪਾਂ ਕਾਰਵਾਈ ਚੱਲਣ ਦਈਏ। ਸਦਨ ਵੀਹ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।